ਟੋਕਰਾ ਟੋਕਰਾ ਗੜਿਆਂ ਦਾ ਇਕੱਠਾ ਹੋ ਗਿਆ, ਟੋਕਰਾ ਟੋਕਰਾ ਇੰਨੇ ਗੜੇ ਸੀਗੇ। ਬੱਲੀ ਕੋਈ ਦੀਂਦੀ ਜਿਹੜੀ ਦੀਂਦੀ ਹੈ, ਇਹ ਚ ਵੀ ਦਾਣਾ ਨਹੀਂ ਕੋਈ।
ਬੋਲਿਆ ਵੀ ਨਹੀਂ ਜਾਂਦਾ ਸਮਾਰ ਕੇ, ਇੱਕ ਬਸ ਤੁਰੇ ਫਿਰਦੇ ਆ। ਮਾ ਤੂੜੀ ਦਾ ਵੀ ਨਹੀਂ ਪ੍ਰਬੰਧ ਜੀ।
ਪਸ਼ੂ ਵੀ ਭੁੱਖੇ?
ਪਸ਼ੂ ਕਿਦੋਂ ਆਪ ਵੀ ਭੁੱਖੇ ਆ, ਪਸ਼ੂ ਤਾਂ ਭੁੱਖੇ ਰਹਿਣਗੇ ਜੀ। ਸਾਰਾ ਇੱਕੋ ਹੀ ਟੱਕ ਸੀ ਜੀ ਵੀਹ ਕਿੱਲਿਆਂ ਦਾ। ਐਂ ਸੀ ਦੋ ਮਣ ਦਾਣੇ ਹੋ ਜਾਣਗੇ, ਜਵਾਕ ਪਾਲ ਲਾਂਗੇ, ਪਰ ਰੱਬ ਨੂੰ ਚੰਗਾ ਹੀ ਨਹੀਂ ਲੱਗਿਆ।
ਬਾਪੂ ਜੀ, ਇਹਦੇ ਸਿਰ ਤੋਂ ਹੀ ਆ ਜਾਂ ਕੋਈ ਹੋਰ ਵੀ ਹੈ?
ਨਾ ਜੀ, ਸਿਰ ਤੇ ਹੋਰ ਕੀ, ਸਾਡੇ ਕਾਰਖਾਨੇ ਚੱਲਦੇ ਨੇ, ਅਸੀਂ ਤਾਂ ਬਸ ਆਈ ਆ। ਮੈਂ ਤਾਂ ਬਾਹਠ ਤਰੇਹਠ ਸਾਲ ਦਾ ਹੋ ਗਿਆ, ਅਸੀਂ ਜਵਾਕ ਪਾਲੀ ਗਏ ਸੀ। ਪਹਿਲਾਂ ਕਿਤੇ ਨਹੀਂ ਐਡੀ ਬਿਪਤਾ ਪਈ ਸੀ, ਪਰ ਤੋਕੀ ਤੇ ਰੱਬ ਨੇ ਜਮਾ ਐਨ ਘਰੋਂ ਲੈ ਗਿਆ।
ਹੁਣ ਤਾਂ ਬਸ ਤਿੰਨ ਦਿਨਾਂ ਦੀ ਨੀਂਦ ਹੀ ਨਹੀਂ ਆਉਂਦੀ ਆਖਿਓ ਜੀ। ਗਾਹਾਂ ਠੇਕੇ ਤੇ ਲਾਈਟ ਉਹਦਾ ਕਿਵੇਂ ਕਰਾਂਗੇ? ਹੋਰ ਉਹਦੀ ਸੋਚ ਹੋ ਰਹੀ ਹੈ ਪੈਸੇ ਭਰਨ ਦੀ। ਦਾਣਾ ਤਾਂ ਜੀ ਭੋਰ ਭੋਰ ਦੇਖਿਆ ਬੱਲੀ, ਜਿਹੜੇ ਮੋਟੇ ਦਾਣੇ ਸੀ ਉਹ ਤਾਂ ਯਾਰ ਸਾਰੇ ਕੱਢ ਕੇ ਬਾਹਰ ਸੁੱਟਤੇ। ਆ ਥੱਲੇ ਕਰੀ ਪਿਆ ਦੇਖ ਲਓ ਪਸੰਦੀ। ਜਿਹੜੇ ਬਰੀਕ ਜਿਹੀ ਜਿਹੜੀ ਮੱਖੀ ਕਹਿੰਦੇ ਨੇ ਬਾਣੀਆਂ ਬਾਹਰ ਕੱਢ ਕੇ ਛੱਡ ਦਿੰਦੇ ਆ, ਉਹ ਮੱਖੀ ਵਾਲੇ ਦਾਣੇ ਬਚੇ ਆ ਸਾਡੇ ਤਾਂ, ਉਹ ਵੀ ਮਸ਼ੀਨ ਨੇ ਕੱਢਣੇ ਨਹੀਂ ਹਨਾ। ਇਹ ਤਾਂ ਆਖੋਗੇ ਜੀ ਫਸਲ ਕੀ ਮਰਨੋਂ ਆਪ ਬਚਿਆਂਗੇ, ਐਡੇ ਐਡੇ ਮੋਟੇ ਗੜੇ ਸੀਗੇ। ਹਾਂ, ਜਦੋਂ ਪਸ਼ੂ ਪਹਾਰਾ ਬੰਦੇ ਇਹਨਾਂ ਟੋਕਰੇ ਟੂਕਰੇ ਲੈ ਕੇ ਸਿਰਾਂ ਤੇ ਫੇਰ ਮਸਾਂ ਖੋਲੇ ਹੈਗੇ, ਐਡਾ ਬੁਰਾ ਹਾਲ ਸੀਗਾ।
Facebook ਹੀ ਬਦਮਾਨ ਆ ਜਾਂ ਸਰਕਾਰਾਂ ਕਹਿੰਦੀਆਂ ਵੀ ਆਤਮ ਹੱਤਿਆ ਕਰ ਲਈ। ਹੋਰ ਕਿਸਾਨ ਜਾਣ ਤਾਂ ਕਿੱਧਰ ਜਾਣ? ਹੁਣ ਜਦੋਂ ਕਣਕ ਹੀ ਨਾ ਖਾਣ ਨੂੰ ਹੋਊ, ਫਿਰ ਜਾਂ ਤਾਂ ਰੱਸਾ ਉਹਦੇ ਕੋਲੇ ਜਾਂ ਸਪਰੇਅ ਆ ਜਾਂ ਗੱਡੀ ਦੀ ਲੈਣ ਆ। ਤੇ ਇਹ ਜੀ ਜਿਹੜੀ ਸਰਕਾਰ ਸੀ, ਸਾਨੂੰ ਸੀ ਵੀ ਬਾਦਲ ਲਿਆ ਕੇ ਅਸੀਂ ਕਿਸਾਨਾਂ ਦੀ ਬਾਂਹ ਫੜੂਗੀ, ਪਰ ਇਹ ਤਾਂ ਉਹਨਾਂ ਤੋਂ ਵੀ ਮਾੜੀ ਨਿਕਲ ਗਈ। ਕੋਈ ਵੀ ਸਿਆਸੀ ਪਾਰਟੀ ਦਾ ਨੁਮਾਇੰਦਾ ਇੱਥੇ, ਨਾ ਅਕਾਲੀ ਦਲ ਦਾ, ਨਾ ਕਾਂਗਰਸ ਦਾ, ਨਾ ਇੱਥੋਂ ਦੀ ਜਿਹੜੀ ਸੱਤਾਧਾਰੀ ਪਾਰਟੀ ਆ, ਕੋਈ ਨਾ ਕੋਈ ਇੱਥੋਂ ਦਾ ਉੱਚ ਅਧਿਕਾਰੀ ਸਾਡੇ ਕਿਸਾਨਾਂ ਦੀ ਬਾਂਹ ਫੜਨ ਆਇਆ। ਜਦੋਂ ਕਿ ਅਸੀਂ ਚਾਰ ਦਿਨਾਂ ਦੇ ਰੋਈ ਜਾਂਦੇ ਆ, ਇੱਥੇ ਜਲੇਬੀਆਂ ਖਾਣ ਭੋਗਾਂ ਤੇ ਤਾਂ ਜ਼ਰੂਰ ਆ ਜਾਂਦੇ ਆ, ਪਰ ਕਿਸਾਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਆਇਆ।
ਮੇਰੇ ਕੋਲੇ ਦਸ ਕਿੱਲੇ ਵਾਹਣ ਠੇਕੇ ਤੇ ਸੀ ਅਤੇ ਚਾਰ ਮੇਰਾ ਆਪਦਾ ਸੀ ਤੇ ਮੇਰੀ ਬਿਲਕੁਲ ਸਾਰੀ ਕਣਕ ਤਬਾਹ ਹੋ ਗਈ। ਅੱਗੇ ਵਾਸਤੇ ਠੇਕੇ ਤੇ ਲੈਣ ਵਾਸਤੇ ਮੈਂ ਬਿਲਕੁਲ ਵੀ ਮਤਲਬ ਹੁਣ ਕਾਸ ਨਾਲ ਠੇਕਾ ਭਰੂੰ, ਸਟੇਟੀ ਕਾਹਦੀ ਭਰੂੰ ਜਾਂ ਆੜ੍ਹਤੀਆਂ ਦੀ ਕਿੱਥੋਂ ਮੋੜੂੰ, ਘਰ ਦੇ ਖਰਚੇ ਕਿਵੇਂ ਤੋਰੂੰ, ਮੈਂ ਉਸ ਚੀਜ਼ ਤੋਂ ਬਹੁਤ ਪਰੇਸ਼ਾਨ ਹਾਂ।
ਕੀ ਰੇਟ ਨੂੰ ਸੀ ਬਾਪੂ ਠੇਕੇ ਤੇ?
ਠੇਕੇ ਤੇ ਸੱਤਰ ਹਜ਼ਾਰ ਰੁਪਏ ਨੂੰ ਕਿੱਲਾ ਸੀਗਾ।
ਤੇ ਫਿਰ ਸਾਰਾ ਪੱਲੇ ਪੈ ਗਿਆ?
ਹਾਂ, ਸਾਰਾ ਪੱਲੇ।
ਕੁਛ ਨਾ ਕੁਛ ਬਚਿਆ ਕਿ ਨਹੀਂ?
ਕੁਛ ਨਹੀਂ ਬਚਿਆ ਜੀ, ਸਾਰੇ ਸਾਰੇ ਦਾ ਸਾਰਾ ਮਤਲਬ ਗੜੇਮਾਰੀ ਦੇ ਵਿੱਚ ਆ ਗਿਆ।
ਚੌਦਾਂ ਦੇ ਚੌਦਾਂ ਕਿੱਲੇ?
ਚੌਦਾਂ ਦੇ ਚੌਦਾਂ।
ਰੁਜ਼ਗਾਰ ਦਾ ਹੋਰ ਕੀ?
ਕੋਈ ਹੋਰ ਰੁਜ਼ਗਾਰ ਕੁਛ ਨਹੀਂ, ਖੇਤੀ ਤੇ ਨਿਰਭਰ ਹੈ ਜੀ। ਠੇਬੇ ਪਹਿਲਾਂ ਖਾਂਦੇ ਸੀਗੇ, ਵਿੱਚ ਆਤਮ ਹੱਤਿਆ ਕਰ ਲੈਂਦੇ ਨੇ, ਕੋਈ ਮਜਬੂਰ ਹੋ ਕੇ ਆਪਦੀ ਦਿਹਾੜੀ ਦੱਪਾ ਕਰ ਲੈਂਦਾ, ਕੋਈ ਕੁਛ ਕਰਦਾ, ਹੋਰ ਹੱਲ ਕੋਈ ਨਹੀਂ।
ਕਿਤੋਂ ਫੜ ਕੇ ਉਹ ਕਰਦੇ, ਹੁਣ ਕੋਈ ਵੇਖਾਂਗੇ ਆੜ੍ਹਤੀਏ ਪੈਸੇ ਤੋਂ ਦੇਊਗਾ ਕਿ ਨਾ ਦੇਊਗਾ, ਕਿਵੇਂ ਸਿਸਟਮ ਚੱਲੂਗਾ, ਉਹ ਤਾਂ ਰੱਬ ਦੀ ਮਰਜ਼ੀ ਆ। ਤਾਂ ਹਾਂ, ਢਹਿ ਢੇਰੀ ਹੋ ਗਈ। ਬਹੁਤ ਵੱਡੀਆਂ ਆਸਾਂ ਸੀ ਕਣਕ ਤੋਂ, ਕਣਕ ਹੀ ਬਹੁਤ ਚੰਗੀ ਸੀ, ਸੱਠ ਮਣ ਕਿੱਲੇ ਲਗਭਗ ਕਣਕ ਸੀ।
ਮੇਰੇ ਕੋਲ ਸੱਤ ਕਿੱਲੇ ਵਾਹਣ ਠੇਕੇ ਤੇ, ਆਪਦਾ ਅੱਧਾ ਕਿੱਲਾ ਵਾਹਣ।
ਤੇ ਇਹਦੇ ਚੋਂ ਕਿੰਨਾ ਤੁਹਾਡਾ ਬਚਿਆ?
ਕੁਛ ਨਹੀਂ ਬਚਿਆ ਹੈਗਾ, ਸਾਰੇ ਖਤਮ। ਪਹਿਲਾਂ ਨਰਮਾ ਵੀ ਨਹੀਂ ਹੋਇਆ, ਹੁਣ ਕਣਕ ਨਹੀਂ ਹੋਈ, ਜਮਾ ਹੋਏ ਜਮਾ ਖਤਮ ਆ ਸਾਰੇ।
ਤੇ ਜਿਵੇਂ ਤੁਸੀਂ ਕਿਹਾ ਪਹਿਲਾਂ ਨਰਮਾ ਨਹੀਂ ਹੋਇਆ, ਉਹ ਵੀ ਪੱਲੇ ਪੈ ਗਏ ਹੁਣ ਅੱਗੇ।
ਅੱਗੇ ਬਸ ਹੁਣ ਤਾਂ ਫਿਰ ਕੁਛ ਜਿਵੇਂ ਕਹਿ ਦਿੰਦੇ ਆ, ਜਾਂ ਤਾਂ ਰੱਸਾ ਰਹਿ ਗਿਆ ਜਾਂ ਮੁੰਨ ਰਹਿ ਗਈ, ਸਾਡੇ ਕੋਲ ਕੁਛ ਵੀ ਨਹੀਂ ਹੁੰਦਾ।
ਵਿਸਾਖੀ ਆਈ ਕਿਸਾਨਾਂ ਦੀ ਵਾਢੀ ਦੀ ਰੁੱਤ। ਛੇ ਮਹੀਨੇ ਪੁੱਤਾਂ ਵਾਂਗੂ ਪਾਲੀ ਫਸਲ ਇਸ ਮਹੀਨੇ ਕਿਸਾਨਾਂ ਨੇ ਵੱਢਣੀ ਹੁੰਦੀ ਆ।
ਤੇ ਆਪਣੀ ਚਾਰ ਪੈਸੇ ਜੇਬ ਦੇ ਵਿੱਚ ਪਾਉਣੇ ਹੁੰਦੇ ਆ। ਪਰ ਜਦੋਂ ਇਸ ਰੁੱਤ ਦੇ ਵਿੱਚ ਪੁੱਤਾਂ ਵਾਂਗੂ ਪਾਲੀ ਫਸਲ ਆਪਣੀਆਂ ਅੱਖਾਂ ਸਾਹਮਣੇ ਖੇਰੂ ਖੇਰੂ ਹੁੰਦੇ ਦੇਖਦੇ ਨੇ, ਤਾਂ ਫਿਰ ਉਦੋਂ ਇੱਕ ਕਿਸਾਨ ਜਾਣਦਾ ਕਿਸਾਨ ਦੇ ਦਿਲ ਤੇ ਕੀ ਬੀਤਦੀ ਹੈ। ਪਿਛਲੇ ਦਿਨਾਂ 'ਚ ਵਰਖਾ ਆਉਂਦੀ ਆ, ਜਿਸ ਦੇ ਕਰਕੇ ਮੈਂ ਅੱਜ ਪਿੰਡ ਭੰਮੇ ਖੁਰਦ ਪਿੰਡ ਦੇ ਵਿੱਚ ਖੜਾ। ਇਹਦੇ ਨੇੜਲੇ ਤੇੜਲੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੋਇਆ। ਇਸ ਵੇਲੇ ਮੇਰੇ ਨਾਲ ਪਿੰਡ ਵਾਸੀ ਹੋਣਗੇ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਜਿਹੜੀ ਹੈਗੀ ਆ ਉਹ ਕਰਾਂਗੇ। ਬਾਪੂ ਜੀ, ਕੀ ਹੁੰਦਾ ਆ ਉਸ ਉਸ ਦਿਨ ਤੇ ਕਿੰਨੀ ਕੁ ਫਸਲ ਦਾ ਤੁਹਾਡਾ ਨੁਕਸਾਨ ਆ ਜਿਹੜਾ ਹੁੰਦਾ ਹੈ?
ਗਿਆਰਾਂ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਪੌਣੇ ਚਾਰ ਵਜੇ ਝੱਖੜ, ਹਨੇਰੀ, ਮੀਂਹ, ਤੂਫਾਨ, ਗੜੇ ਆਉਂਦੇ ਨੇ, ਜਿਸ ਦੇ ਨਾਲ ਸਾਰੀ ਫਸਲ ਸੌ ਦੀ ਸੌ ਪਰਸੈਂਟ ਤਬਾਹ ਹੋ ਜਾਂਦੀ ਹੈ।
ਹੂੰ ਹੂੰ
ਤੇ ਜਿਨ੍ਹਾਂ ਦਾ ਠੇਕੇ ਤੇ ਲਿਆ ਹੋਇਆ ਵਾਹਣ, ਉਹ ਭੁੱਬਾਂ ਮਾਰ ਮਾਰ ਰੋਂਦੇ ਨੇ, ਉਹਨਾਂ ਕੋਲੇ ਆਪਦੀ ਖਾਣ ਜੋਗਰੀ ਕਣਕ ਵੀ ਨਹੀਂ ਬਚਦੀ।
ਹੂੰ
ਤੇ ਹੁਣ ਉਹ ਕਿਸਾਨ ਕੀ ਕਰਨ, ਪਿਛਲਾ ਠੇਕਾ ਵੀ ਕਿਵੇਂ ਭਰਨ ਤੇ ਅੱਗੇ ਵਾਲੇ ਠੇਕੇ ਦਾ ਵੀ ਕੀ ਕਰਨ? ਤੇ ਮੇਰੇ ਕੋਲੇ ਦਸ ਕਿੱਲੇ ਵਾਹਣ ਠੇਕੇ ਤੇ ਸੀ ਅਤੇ ਚਾਰ ਮੇਰਾ ਆਪਦਾ ਸੀ, ਤੇ ਮੇਰੀ ਬਿਲਕੁਲ ਸਾਰੀ ਕਣਕ ਤਬਾਹ ਹੋ ਗਈ ਹੈ।
ਤੁਹਾਡੀ ਕਿੰਨੀ, ਤੁਹਾਡਾ ਕਿੰਨਾ? ਹੂੰ
ਅੱਗੇ ਵਾਸਤੇ ਠੇਕੇ ਤੇ ਲੈਣ ਵਾਸਤੇ ਮੈਂ ਬਿਲਕੁਲ ਵੀ ਮਤਲਬ ਹੁਣ ਕਾਸ ਨਾਲ ਠੇਕਾ ਭਰੂੰ, ਸਟੇਟੀ ਕਾਹਦੀ ਭਰੂੰ ਜਾਂ ਆੜ੍ਹਤੀਆਂ ਦੀ ਕਿੱਥੋਂ ਮੋੜੂੰ, ਘਰ ਦੇ ਖਰਚੇ ਕਿਵੇਂ ਤੋਰੂੰ?
ਕੁਛ ਕੁਛ ਵੀ ਨਹੀਂ ਬਚਿਆ। ਹੂੰ ਹੂੰ
ਮੈਂ ਉਸ ਚੀਜ਼ ਤੋਂ ਬਹੁਤ ਪਰੇਸ਼ਾਨ ਹਾਂ ਹੁਣ।
ਕੀ ਰੇਟ ਨੂੰ ਸੀ ਬਾਪੂ ਠੇਕੇ ਤੇ?
ਠੇਕੇ ਤੇ ਸੱਤਰ ਹਜ਼ਾਰ ਰੁਪਏ ਨੂੰ ਕਿੱਲਾ ਸੀਗਾ ਜੀ।
ਤੇ ਫਿਰ ਸਾਰਾ ਪੱਲੇ ਪੈ ਗਿਆ?
ਹਾਂ, ਸਾਰਾ ਪੱਲੇ ਪੈ ਗਿਆ, ਕੁਛ ਨਹੀਂ ਬਚਿਆ ਜੀ।
ਕੁਛ ਨਾ ਕੁਛ ਬਚਿਆ ਕਿ ਨਹੀਂ? ਸਾਰਾ
ਸਾਰਾ ਸਾਰੇ ਸਾਰੇ ਦਾ ਸਾਰਾ ਮਤਲਬ ਗੜੇਮਾਰੀ ਦੇ ਵਿੱਚ ਆ ਗਿਆ।
ਚੌਦਾਂ ਦੇ ਚੌਦਾਂ ਕਿੱਲਿਆਂ ਚੋਂ ਸੌ ਪਰਸੈਂਟ ਹੀ ਆਪ ਸਾਰਾ ਕੁਛ ਆਪਦੀਆਂ ਅੱਖਾਂ ਸਾਹਮਣੇ ਦੇਖਿਆ,
ਚੌਦਾਂ ਦੇ ਚੌਦਾਂ ਕਿੱਲੇ। ਸੌ ਪਰਸੈਂਟ ਜੀ। ਸਾਰਾ ਕੁਛ ਆਪਦੀਆਂ ਅੱਖਾਂ ਦੇ ਸਾਹਮਣੇ ਦੇਖਿਆ ਬਿਲਕੁਲ।
ਗੜੇਮਾਰੀ ਸੀ।
ਗੜੇਮਾਰੀ ਸੀ ਬਿਲਕੁਲ, ਉਦੋਂ ਘਰੇ ਸੀ ਸਾਰੇ ਪਸ਼ੂ ਵੀ ਗੜੇ ਪੈਂਦਿਆਂ ਦੇ ਵਿੱਚ ਅੰਦਰ ਮਤਲਬ ਜਮਾਂ ਮਜਬੂਰ ਹੋ ਕੇ ਅੰਦਰ ਕੀਤੇ ਨੇ, ਪਸ਼ੂਆਂ ਦਾ ਵੀ ਮਤਲਬ ਨਹੀਂ ਨੁਕਸਾਨ ਹੁੰਦਾ ਸੀ।
ਹੂੰ ਉਹ ਰੁਜ਼ਗਾਰ ਦਾ ਹੋਰ ਕੀ?
ਕੋਈ ਹੋਰ ਰੁਜ਼ਗਾਰ ਕੁਛ ਨਹੀਂ, ਖੇਤੀ ਤੇ ਨਿਰਭਰ ਹੈ ਜੀ, ਖੇਤੀ ਤੇ ਨਿਰਭਰ।
ਖੇਤੀ ਤੇ ਨਿਰਭਰ। ਫਿਰ ਕਿਵੇਂ ਚੱਲੂ ਅੱਗੇ ਹੁਣ?
ਅੱਗੇ ਚੱਲਣਾ ਕੀ ਹੈ ਜੀ, ਬਸ ਐਂ ਮਤਲਬ ਠੇਬੇ ਪਹਿਲਾਂ ਖਾਂਦੇ ਸੀਗੇ, ਵਿੱਚ ਆਤਮ ਹੱਤਿਆ ਕਰ ਲੈਂਦੇ ਨੇ, ਕੋਈ ਮਜਬੂਰ ਹੋ ਕੇ ਆਪਦੀ ਦਿਹਾੜੀ ਦੱਪਾ ਕਰ ਲੈਂਦਾ, ਕੋਈ ਕੁਛ ਕਰਦਾ, ਹੋਰ ਹੱਲ ਕੋਈ ਨਹੀਂ। ਜੇ ਸਾਨੂੰ ਸਰਕਾਰ ਤੋਂ ਚਾਹੁੰਦੇ ਹਾਂ, ਜੇ ਸਾਨੂੰ ਸਰਕਾਰ ਕੁਛ ਨਾ ਕੁਛ ਇਹਦਾ ਮੁਆਵਜ਼ਾ ਦੇਵੇ ਤਾਂ ਅਸੀਂ ਅੱਗੇ ਤੋਂ ਆਪਦਾ ਕੋਈ ਠੇਕਾ ਭਰ ਕੇ ਕੋਈ ਦੋ ਕਿੱਲੇ ਉਹਦੀ ਫਸਲ ਉਹ ਕਰੀਏ ਜਾਂ ਫਸਲ ਦਾ ਖਰਚਾ ਹੀ ਤੋਰੀਏ ਆਪਦੀ ਦਾ।
ਹੂੰ ਕਿੰਨੇ ਟੋਟਲ ਕਿੰਨੇ ਏਕੜ ਆ ਤੁਹਾਡੇ, ਜੇ ਪਿੰਡ ਦੀ ਗੱਲ ਕਰਾਂ ਤਾਂ
ਸਾਡੇ ਪਿੰਡ ਦੇ ਵਿੱਚ ਜੀ ਬਾਰਾਂ ਸਾਢੇ ਬਾਰਾਂ ਸੌ ਏਕੜ ਜ਼ਮੀਨ ਹੈ ਸਾਰੀ ਟੋਟਲ।
ਟੋਟਲ? ਤੇ ਉਹਦੇ ਚੋਂ ਕਿੰਨੇ ਕੁ ਬਚਿਆ ਕੁਛ?
ਟੋਟਲ ਉਹਦੇ ਵਿੱਚੋਂ ਕੁਛ ਨਹੀਂ ਬਚਿਆ ਜੀ। ਇੱਕ ਸਾਈਡ 'ਤੇ ਐਵੇਂ ਲਓ ਵੀ ਦਸ ਵੀਹ ਪੈਸੇ ਬਚਤ ਹੈ ਜੀ ਇੱਕ ਸਾਈਡ 'ਤੇ।
ਦਸ ਵੀਹ ਪੈਸੇ, ਬਾਕੀ ਸਾਰੀ ਦੀ ਸਾਰੀ।
ਹਾਂ ਹਾਂ, ਬਾਕੀ ਸਾਰੀ ਤਬਾਹ ਹੈ ਜੀ।
ਹੁਣ ਤਾਂ ਮਤਲਬ ਦਿਨ ਵੀ ਪੰਜ ਚਾਰ ਹੀ ਜਾਂਦੇ ਸੀ।
ਪੰਜ ਚਾਰ ਪੰਜ ਚਾਰ ਦਿਨਾਂ ਦੇ ਵਿੱਚ ਸਾਰੀ ਵਾਢੀ ਹੋ ਜਾਣੀ ਸੀਗੀ, ਸਾਰੀ ਮਤਲਬ ਉਹਦੀ ਤੂੜੀ ਬਾਣੀ ਸਾਰੀ ਫਸਲ ਆਪਦੀ ਘਰੇ ਆ ਜਾਣੀ ਸੀਗੀ। ਤੇ ਹੁਣ ਬਿਲਕੁਲ ਵੀ ਮਸ਼ੀਨ ਵਾਲੇ ਵੀ ਵੱਢਣ ਖਾਤਰ ਤਿਆਰ ਨਹੀਂ।
ਹੂੰ
ਜੇ ਕੋਈ ਵਢਾਊਗਾ ਤਾਂ ਉਹ ਤੋਂ ਦੋ ਹਜ਼ਾਰ ਪੱਚੀ ਸੌ ਰੁਪਏ ਕਿੱਲਾ ਮੰਗਣਗੇ, ਤੇ ਉਹਦੇ ਵਿੱਚ ਕਣਕ ਕੁਛ ਵੀ ਨਹੀਂ, ਪੰਜ ਮਣ ਜਾਂ ਚਾਰ ਮਣ ਜਾਂ ਤਿੰਨ ਮਣ, ਇਹ ਇੰਨੀ ਹੈ ਜੀ।
ਹੂੰ ਇਹੀ ਇੰਨਾ ਹੀ ਰਹਿ ਗਿਆ। ਇਹ ਤਾਂ ਫਿਰ ਬਚਣਾ ਵੀ ਕੀ ਆ ਰਹਿਣਾ, ਉਹ ਵੀ ਦੁੱਗਣਾ ਲੈਣਗੇ ਮਤਲਬ ਵੱਢਣ ਦਾ।
ਇਹਦੇ ਚੋਂ ਬਚਣਾ ਵੀ ਕੁਛ ਨਹੀਂ, ਦੋਗਣਾ ਲੈਣਗੇ ਉਹਨਾਂ ਨੂੰ ਫਿਰ ਬਚਦਾ ਨਹੀਂ, ਉਹਨਾਂ ਦਾ ਤੇਲ ਖਰਚਾ ਜ਼ਿਆਦਾ ਪੈ ਰਿਹਾ।
ਹੂੰ
ਜਿੱਥੇ ਉਹਨਾਂ ਨੇ ਵੀਹ ਕਿੱਲੇ ਕਣਕ ਵੱਢਣੀ ਸੀ, ਉਹਨਾਂ ਤੋਂ ਦਸ ਵੀ ਨਹੀਂ ਵੱਢਣੀ ਸ਼ਾਮ ਤੱਕ।
ਹੂੰ ਕਿੰਨੀ ਬਾਪੂ ਜੀ ਤੁਹਾਡੀ?
ਸਾਡੇ ਕੋਲ ਪੰਜ ਕਿੱਲੇ ਨਾ ਆਪਦੀ।
ਆਪਦੇ ਆ ਕਿ ਠੇਕੇ ਤੇ? ਆਪਦੇ ਜੀ।
ਹੂੰ ਨਾ ਡਾਲ ਨਹੀਂ ਨਾ।
ਕਿ ਬਚਿਆ ਕੁਛ ਬਾਪੂ ਜੀ? ਕੁਛ ਵੀ ਨਹੀਂ ਬਚਿਆ। ਤੇ ਖੇਤੀਬਾੜੀ ਸਿਰ ਤੇ ਜਾਂ ਕੁਛ ਹੋਰ ਵੀ?
ਖੇਤੀਬਾੜੀ ਹੈ ਇਕੱਲੀ।
ਖੇਤੀਬਾੜੀ ਆ।
ਹਾਂ,
ਹੁਣ ਫਿਰ ਅੱਗੇ ਬਾਪੂ ਕਿਵੇਂ ਚੱਲਣਾ?
ਬਸ ਐਮ ਟਾਈਮ ਪਾਸ ਕਰਾਂਗੇ, ਹੋਰ ਕੀ।
ਕੋਈ ਖਾਣ ਖੂਨ ਨੂੰ ਵੀ ਇਹ 'ਚ ਹੀ ਹੁੰਦੀ ਹੈ, ਪਸ਼ੂਆਂ ਦਾ ਵੀ
ਹਾਂ, ਖਾਣ ਖਾਣ ਜੋਗਰੀ ਇੱਕ ਅੱਧੇ ਕਿੱਲੇ 'ਚ ਹੋ ਜਾਵੇ, ਨਹੀਂ ਹੈਗੀ।
ਇੰਨੀ ਕੁ ਹੋਣੀ।
ਹੂੰ ਖਤਮ ਹੈ ਜੀ ਸਾਰੀ।
ਬਾਕੀ ਕਿੰਨੀ ਆ ਬਾਈ?
ਤਿੰਨ ਕਿੱਲੇ।
ਆਪਦੀ ਹੈ ਕਿ ਠੇਕੇ ਤੇ?
ਨਾ, ਆਪਦੀ ਹੈ ਜੀ।
ਆਪਦੀ ਹੈ।
ਹਾਂਜੀ।
ਕਿੰਨਾ ਕੁ ਬਚਿਆ ਕੁਛ?
ਨਹੀਂ ਜੀ।
ਸਾਰੀ ਦੀ ਸਾਰੀ?
ਸਾਰੀ ਦੀ ਸਾਰੀ।
ਕਰਦੇ ਕੀ ਬਾਈ, ਖੇਤੀਬਾੜੀ ਕੁਛ ਹੋਰ?
ਨਾ, ਖੇਤੀਬਾੜੀ ਕਰਦੇ।
ਖੇਤੀਬਾੜੀ ਕਰਦੇ।
ਹਾਂਜੀ।
ਇਹਦੇ ਸਿਰ ਤੇ ਹੀ ਆ?
ਹਾਂਜੀ।
ਠੇਕੇ ਤਾਂ ਨਹੀਂ ਲੈਂਦੇ?
ਨਹੀਂ ਜੀ।
ਇਹ ਗਈ ਸਾਰੀ?
ਇਹ ਸਾਰੀ ਜ਼ੀਰੋ ਹੈ ਜੀ।
ਕਿੰਨੇ ਆ ਬਾਈ ਤੁਹਾਡੇ ਕੋਲ?
ਆਪਣੇ ਕੋਲ ਚਾਰ ਕਿੱਲੇ।
ਕਿੰਨਾ ਕੁਛ ਬਚਿਆ ਕੁਛ ਬਾਈ?
ਨਹੀਂ ਨਹੀਂ, ਸਾਰਾ।
ਆਪਦੀ ਹੈ ਕਿ ਠੇਕੇ ਤੇ ਬਾਈ?
ਠੇਕੇ ਤੇ।
ਸਾਰੀ ਠੇਕੇ ਤੇ ਆ?
ਦੋ ਕਿੱਲੇ ਆਪਦੇ।
ਦੋ ਕਿੱਲੇ। ਕੀ ਰੇਟ ਨੂੰ ਬਾਈ ਠੇਕਾ?
ਠੇਕਾ ਪਚਵੰਜਾ ਹਜ਼ਾਰ ਰੁਪਏ।
ਉਹ ਵੀ ਫਿਰ ਠੇਕਾ ਭਰੀ ਬੈਠੇ ਹੋ?
ਹਾਂਜੀ।
ਉਹ ਵੀ ਗਿਆ ਸਾਰੇ ਦਾ ਸਾਰਾ। ਹੁਣ ਫਿਰ ਅੱਗੇ?
ਅੱਗੇ ਬਸ ਜੀ।
ਹੈਂ?
ਖਤਮ ਹੀ ਆਈ ਸਾਰਾ ਕੁਝ।
ਖੇਤੀਬਾੜੀ ਸਿਰੋਂ ਆ ਜਾਂ ਕਿਵੇਂ?
ਖੇਤੀਬਾੜੀ ਸਿਰੋਂ ਸਾਰਾ ਜੀ।
ਸਾਰਾ ਜਿਹੜਾ ਘਰ ਦਾ ਚੱਲਦਾ ਉਹ ਵੀ ਸਾਰਾ ਇਹਦੇ ਸਿਰ ਤੇ ਹੀ ਚੱਲਦਾ?
ਹਾਂਜੀ ਹਾਂਜੀ।
ਬ- ਕਿੰਨੀ ਆ ਬਾਪੂ ਜੀ ਤੁਹਾਡੀ?
ਮੇਰੇ ਕੋਲ ਸੱਤ ਕਿੱਲੇ ਵਾਹਣ ਠੇਕੇ ਤੇ, ਆਪਦਾ ਅੱਧਾ ਕਿੱਲਾ ਵਾਹਣ ਹੈ।
ਸੱਤ ਕਿੱਲੇ ਠੇਕੇ ਤੇ ਆ, ਆਪਦਾ ਅੱਧਾ ਕਿੱਲਾ ਵਾ।
ਹਾਂਜੀ।
ਤੇ ਇਹਦੇ ਚੋਂ ਕਿੰਨਾ ਤੁਹਾਡਾ ਬਚਿਆ?
ਕੁਛ ਨਹੀਂ ਬਚਿਆ ਹੈਗਾ, ਸਾਰੇ ਖਤਮ। ਪਹਿਲਾਂ ਨਰਮਾ ਵੀ ਨਹੀਂ ਹੋਇਆ, ਹੁਣ ਕਣਕ ਕਣੀ ਹੋਈ ਜਮਾਂ ਹੋਏ।
ਹੂੰ
ਜਮਾਂ ਖਤਮ ਆ ਸਾਰੇ।
ਹੂੰ ਕੀ ਰੇਟ ਰੇਟ ਨੂੰ ਸੀ ਬਾਪੂ ਜੀ ਠੇਕੇ?
ਰੇਟ ਸੱਠ ਬਾਹਠ ਹਜ਼ਾਰ ਨੂੰ ਜੀ।
ਬਾਹਠ ਹਜ਼ਾਰ ਨੂੰ ਠੇਕੇ ਤੇ ਸੀ।
ਹਾਂਜੀ।
ਹੂੰ। ਤੇ ਇਹਦੇ ਸਿਰ ਤੋਂ ਹੀ ਚੱਲਦਾ ਜਾਂ ਬਾਪੂ ਜੀ?
ਬਸ ਇਸੇ ਦੇ ਇਸੇ ਦੇ ਸਿਰ ਤੋਂ ਚੱਲਦਾ।
ਇਹਦੇ ਸਿਰ ਤੋਂ ਚੱਲਦਾ।
ਹਾਂ।
ਤੇ ਜਿਵੇਂ ਤੁਸੀਂ ਕਿਹਾ ਪਹਿਲਾਂ ਨਰਮਾ ਨਹੀਂ ਹੋਇਆ, ਉਹ ਵੀ ਪੱਲੇ ਪੈ ਗਏ ਹੁਣ ਅੱਗੇ?
ਅੱਗੇ ਬਸ ਹੁਣ ਤਾਂ ਫਿਰ ਕੁਛ ਜਿਵੇਂ ਕਹਿ ਦਿੰਦੇ ਆ, ਜਾਂ ਤਾਂ ਰੱਸਾ ਰਹਿ ਗਿਆ ਜਾਂ ਮੁੰਨ ਰਹਿ ਗਈ, ਸਾਡੇ ਕੋਲ ਕੁਛ ਵੀ ਨਹੀਂ ਹੁਣ ਤਾਂ। ਜੇ ਅਸੀਂ ਮੰਗੀਏ ਨਾ ਸਾਡੇ ਆਖੇ ਤੋਂ ਕੋਈ ਦਿੰਦਾ।
ਹੂੰ ਪਹਿਲਾਂ ਜਿਵੇਂ ਨਰਮੇ ਦਾ ਖਰਾਬਾ ਹੋਇਆ, ਕੁਝ ਮਿਲਿਆ ਬਾਪੂ ਜੀ ਉਦੋਂ?
ਕੁਛ ਨਹੀਂ ਮਿਲਿਆ।
ਉਦੋਂ
ਉਦੋਂ ਉਦੋਂ ਵੀ ਕੁਛ ਨਹੀਂ ਮਿਲਿਆ।
ਉਹ ਇਹਦੇ ਤੋਂ ਵੀ ਆਸਾਂ ਉਮੀਦਾਂ ਬਹੁਤ ਹੁੰਦੀਆਂ ਵੀ ਕਿਆ ਕਰਾਂਗੇ, ਆਹ ਕਰਾਂਗੇ।
ਇਹ- ਬਥੇਰੀਆਂ ਆਸਾਂ ਸੀਗੀਆਂ, ਹੁਣ ਬਸ ਇਹ ਵੀ ਨਿਬੜ ਗਿਆ ਜੀ, ਇਹ ਤੇ ਵੀ ਕੁਛ ਨਹੀਂ ਹੈਗਾ ਸਾਡੇ ਕੋਲ।
ਹੂੰ ਕਿੰਨੇ ਜੀਓ ਘਰੇ?
ਘਰ ਦੇ ਚਾਰ ਜੀ।
ਸਾਰਾ ਇਹਦੇ ਸਿਰ ਤੇ ਚੱਲਦਾ?
ਸਾਰਾ ਇਹਦੇ ਸਿਰ ਤੇ ਚੱਲਦਾ।
ਹੂੰ ਕਿੰਨੀ ਹੈ ਜੀ ਤੁਹਾਡੀ?
ਸਾਡੇ ਪਿੰਡ ਜਿਹੜੇ ਗਿਆਰਾਂ ਤਰੀਕ ਨੂੰ ਕੁਦਰਤੀ ਆਫਤ ਤੇ ਸਰਕਾਰਾਂ ਦੀ ਨਲਾਇਕੀ ਕਰਕੇ ਜਿਹੜਾ ਕਿਸਾਨਾਂ ਦਾ ਨੁਕਸਾਨ ਆ ਉਹ ਬਹੁਤ ਜ਼ਿਆਦਾ ਹੋਇਆ। ਤੁਸੀਂ ਆਖੋਗੇ ਵੀ ਕੁਦਰਤ ਦੇ ਨਾਲ ਤਾਂ ਹੋ ਗਿਆ ਤੇ ਸਰਕਾਰ ਦਾ ਕੀ ਆ? ਸਰਕਾਰ ਨੇ ਜੇ ਮੰਡੀਆਂ ਦੀ ਖਰੀਦ ਦਸ ਇੱਕ ਤਰੀਕ ਕਹਿੰਦੇ ਸੀ ਵੀ ਸ਼ੁਰੂ ਕੀਤੀ ਆ, ਪਰ ਸਾਡੀਆਂ ਮੰਡੀਆਂ 'ਚ ਸਰਦੂਲ ਹਲਕੇ ਦਿਆਂ 'ਚ ਕਿਤੇ ਵੀ ਖਰੀਦ ਸ਼ੁਰੂ ਨਹੀਂ ਹੋਈ। ਜੇ ਖਰੀਦ ਸ਼ੁਰੂ ਹੁੰਦੀ ਤਾਂ ਤਕਰੀਬਨ ਤੀਜਾ ਚੌਥਾ ਹਿੱਸਾ ਜਿਹੜਾ ਕਣਕ ਆ ਉਹ ਵੱਢ ਕੇ ਕਿਸਾਨ ਮੰਡੀਆਂ 'ਚ ਲੈ ਜਾਂਦੇ। ਜਿਹੜੀ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਸੀ ਉਹ ਕੁਛ ਨਾ ਕੁਛ ਹੱਥ ਲੱਗ ਜਾਂਦੀ, ਪਰ ਸਰਕਾਰ ਦੀ ਨਲਾਇਕੀ ਕਰਕੇ ਮੰਡੀਆਂ 'ਚ ਖਰੀਦ ਅਜੇ ਵੀ ਨਹੀਂ ਆਈ ਤੇ ਜਿਹੜੀ ਸਾਰੀ ਦੀ ਸਾਰੀ ਫਸਲ ਆ ਇਹ ਕੁਦਰਤੀ ਆਫਤ ਦੀ ਹੇਠਾਂ ਆ ਗਈ। ਜਿਹੜਾ ਠੇਕੇ ਤੇ ਲੈਣ ਵਾਲਾ ਕਿਸਾਨ ਆ ਉਹ ਤਾਂ ਜਮਾਂ ਖਤਮ ਹੀ ਹੋ ਗਿਆ। ਜਿਹੜਾ ਦੂਜਾ ਗਰੀਬ ਤਿੰਨ ਚਾਰ ਕਿਸ- ਕਿੱਲਿਆਂ ਵਾਲਾ ਕਿਸਾਨ ਆ, ਉਹਦੇ ਜੇ ਢੋਲ 'ਚ ਕਣਕ ਹੁੰਦੀ ਤਾਂ ਉਹ ਸਾਲ ਭਰ ਆਪਦਾ ਵਧੀਆ ਗੁਜ਼ਾਰਾ ਕਰ ਲੈਂਦਾ। ਹੁਣ ਜਦੋਂ ਕਣਕ ਹੀ ਨਾ ਖਾਣ ਨੂੰ ਹੋਊ, ਫਿਰ ਜਾਂ ਤਾਂ ਰੱਸਾ ਉਹਦੇ ਕੋਲੇ ਜਾਂ ਸਪਰੇਅ ਆ ਜਾਂ ਗੱਡੀ ਦੀ ਲੈਣ ਆ। ਤੇ ਇਹ ਜੀ ਜਿਹੜੀ ਸਰਕਾਰ ਸੀ, ਸਾਨੂੰ ਸੀ ਵੀ ਬਾਦਲ ਲਿਆ ਕੇ ਅਸੀਂ ਕਿਸਾਨਾਂ ਦੀ ਬਾਂਹ ਫੜੂਗੀ, ਪਰ ਇਹ ਤਾਂ ਉਹਨਾਂ ਤੋਂ ਵੀ ਮਾੜੀ ਨਿਕਲ ਗਈ।
ਕਿੰਨੀ ਟੋਟਲ ਤੁਹਾਡੇ ਜਿੰਨ ਪਿੰਡ ਦੀ ਜਿਵੇਂ ਟੋਟਲ ਪੈਲੀ, ਉਹ ਚੋਂ ਕੁਛ ਨਾ ਕੁਛ ਬਚਿਆ ਮਾੜਾ ਮੋਟਾ ਕਿ ਨਹੀਂ?
ਨਾ ਜੀ, ਕੁਛ ਨਹੀਂ ਬਚਿਆ ਜੀ, ਉੱਥੇ ਵੀ ਵੀਹ ਤੀਹ ਚਾਲੀ ਪਰਸੈਂਟ ਨੁਕਸਾਨ ਹੈ ਜੀ, ਤਕਰੀਬਨ ਸਾਰੇ ਪਿੰਡ ਦੇ ਨੁਕਸਾਨ ਹੈ ਜੀ।
ਹੂੰ ਕਿੰਨੀ ਟੋਟਲ ਕਿਵੇਂ ਸਾਢੇ ਕੁ ਬਾਰਾਂ ਸੌ ਏਕੜ?
ਹਾਂ, ਸਾਢੇ ਕੁ ਬਾਰਾਂ ਸੌ, ਹਜ਼ਾਰ ਕੁ ਕਿੱਲਾ ਕਣਕ ਦਾ ਹੋਊਗਾ ਜੀ।
ਕਣਕ ਦਾ ਹੋਊਗਾ?
ਹਾਂਜੀ।
ਤੇ ਉਹ ਸਾਰੇ ਦਾ ਸਾਰਾ?
ਸਾਰੇ ਦਾ ਸਾਰਾ ਖਤਮ ਆ। ਕੋਈ ਵੀ ਸਿਆਸੀ ਪਾਰਟੀ ਦਾ ਨੁਮਾਇੰਦਾ ਇੱਥੇ, ਨਾ ਅਕਾਲੀ ਦਲ ਦਾ, ਨਾ ਕਾਂਗਰਸ ਦਾ, ਨਾ ਇੱਥੋਂ ਦੀ ਜਿਹੜੀ ਸੱਤਾਧਾਰੀ ਪਾਰਟੀ ਆ, ਕੋਈ ਨਾ ਕੋਈ ਇੱਥੋਂ ਦਾ ਉੱਚ ਅਧਿਕਾਰੀ ਸਾਡੇ ਕਿਸਾਨਾਂ ਦੀ ਬਾਂਹ ਫੜਨ ਆਇਆ। ਜਦੋਂ ਕਿ ਅਸੀਂ ਚਾਰ ਦਿਨਾਂ ਦੇ ਰੋਈ ਜਾਂਦੇ ਹਾਂ, ਇੱਥੇ ਜਲੇਬੀਆਂ ਖਾਣ ਭੋਗਾਂ ਤੇ ਤਾਂ ਜ਼ਰੂਰ ਆ ਜਾਂਦੇ ਆ, ਪਰ ਕਿਸਾਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਆਇਆ।
ਹੂੰ ਹੂੰ
ਤਾਂਹੀਓ ਕਿਸਾਨ ਯੂਨੀਅਨਾਂ ਕਹਿੰਦੀਆਂ ਵੀ ਇਹ ਜਿਹੜੇ ਲੁੱਟ ਲਟੋਰੂ ਟੋਲਾ, ਵੋਟਾਂ ਪਾ ਕੇ ਅਸੀਂ ਦੇਖ ਲਿਆ, ਬਦਲਾਅ ਕਰਕੇ ਵੀ ਦੇਖ ਲਿਆ, ਪਰ ਕਿਸਾਨਾਂ ਦੀ ਕੋਈ ਬਾਂਹ ਨਹੀਂ ਫੜਦਾ ਕੋਈ ਅਧਿਕਾਰੀ।
ਅੱਛਾ, ਕੋਈ ਹੁਣ ਤੱਕ ਕੋਈ ਵੀ ਨਹੀਂ ਆਇਆ? ਪਤਾ ਤਾਂ ਹੋਊਗੀ ਵੀ ਇੰਨਾ ਨੁਕਸਾਨ ਹੋ ਗਿਆ।
ਪਤਾ ਪਤਾ ਜੀ, ਸਾਡੇ ਪਿੰਡ ਦਾ ਨਾਂ ਲੈਣ ਤੋਂ ਵੀ ਸੰਗਦੇ ਆ ਜੀ। ਇੱਥੋਂ ਦੀਆਂ ਸਿਆਸੀ ਪਾਰਟੀਆਂ ਨੇ ਅਖਬਾਰਾਂ 'ਚ, ਟੀਵੀ ਚੈਨਲਾਂ 'ਤੇ ਖਬਰਾਂ ਵੀ ਲਾਈਆਂ, ਪਰ ਸਾਡੇ ਪਿੰਡ ਦਾ ਨਾਂ ਤੱਕ ਵੀ ਨਹੀਂ ਲਿਆ।
ਹੂੰ
ਸਾਨੂੰ ਤਾਂ ਇਹ ਇਹੋ ਜਿਹਾ ਅਫਸੋਸ ਆ ਵੀ ਸਾਡੇ ਪਿੰਡ ਨਾਲ ਇਹੋ ਜਿਹੀ ਕੀ ਲਕੀਰ ਖਿੱਚ ਲਈ ਇਹਨਾਂ ਨੇ ਵੀ ਜਿਹੜਾ ਨਾਂ ਲੈਣ ਤੋਂ ਹੀ ਕੰਨੀ ਕਤਰਾਉਂਦੇ ਆ।
ਹੂੰ
ਅਸੀਂ ਤਾਂ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਕਿਸਾਨਾਂ ਦੀ ਬਾਂਹ ਫੜਨ, ਜਿਵੇਂ ਬੈਂਕਾਂ ਦੇ ਕਰਜ਼ੇ ਆ, ਲਿਮਟਾਂ ਨੇ, ਜਾਂ ਜਿਵੇਂ ਕੋਈ ਖਾਣ ਜੋਕਰੀ ਕਣਕ ਆ, ਗਰੀਬ ਕਿਸਾਨ ਆ ਦੋ ਚਾਰ ਕਿੱਲੇ ਵਾਲੇ, ਉਹਨਾਂ ਨੂੰ ਇਹਦਾ ਪ੍ਰਬੰਧ ਕਰਨ, ਨਹੀਂ ਤਾਂ ਫਿਰ ਹੋਰ ਤਾਂ ਹੱਲ ਨਹੀਂ।
ਹੂੰ ਹੂੰ
ਫਿਰ ਕਹਿੰਦੇ ਆ ਜਾਂ Facebook ਹੀ ਬਦਮਾਨ ਆ ਜਾਂ ਸਰਕਾਰਾਂ ਕਹਿੰਦੀਆਂ ਵੀ ਆਤਮ ਹੱਤਿਆ ਕਰ ਲਈ। ਹੋਰ ਕਿਸਾਨ ਜਾਣ ਤਾਂ ਕਿੱਧਰ ਜਾਣ?
ਹੂੰ
ਅਸੀਂ ਤਾਂ ਦੁਬਾਰੇ ਫੇਰ ਸਰਕਾਰ ਨੂੰ ਅਤੇ ਜਿਹੜੇ ਸਮਾਜ ਸੇਵੀ ਲੋਕ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਜਿਹੜੇ ਪਿੰਡ 'ਚੋਂ ਪੜਤਾਲ ਕਰਕੇ ਜਿਹੜੇ ਗਰੀਬ ਕਿਸਾਨ ਆ ਉਹਨਾਂ ਨੂੰ ਕਣਕ ਦਾ, ਤੂੜੀ ਦਾ ਪ੍ਰਬੰਧ ਕਰਨਾ।
ਕਿੰਨੀ ਆ ਬਾਪੂ ਜੀ ਤੁਹਾਡੀ?
ਚੌਵੀ ਕਿੱਲੇ।
ਆਪਦੀ ਇੱਕ ਠੇਕੇ ਤੇ?
ਹਾਂਜੀ, ਆਪਦੀ ਹੈ।
ਤੇ ਕੀ ਕੁਛ ਬਚਿਆ ਬੁਚਿਆ?
ਬਾ ਆਹੀ ਕੁਛ ਹੈ, ਹਾਂ।
ਗਈ ਸਾਰੀ?
ਆਹੀ ਕੁਛ ਹੈ ਜੀ, ਸਾਰਾ ਕੁਛ ਗਿਆ।
ਜੰਮੀ ਗਈ।
ਹਾਂ।
ਤੇ ਖੇਤ ਸੀ ਜਾਂ ਕਿੱਥੇ ਸੀ, ਘਰੇ ਸੀ ਉਦੋਂ?
ਹੈਂ?
ਖੇਤ ਸੀ, ਘਰੇ ਸੀ?
ਘਰੇ ਸੀ, ਖੇਤ ਖੇਤ ਤਾਂ ਕਿੱਥੇ ਖੜ ਦਿੰਦੇ ਸੀ ਗੜੇ, ਘਰੇ ਸੀ ਉਸ ਟਾਈਮ।
ਹੂੰ ਸਾਰਾ ਸਾਰਾ ਗਿਆ।
ਖੂੰਜਿਆਂ 'ਚ ਟੋਕਰਾ ਟੋਕਰਾ ਗੜਿਆਂ ਦਾ ਇਕੱਠਾ ਹੋ ਗਿਆ, ਟੋਕਰਾ ਟੋਕਰਾ।
ਹੂੰ
ਜਦੋਂ ਚੱਕਿਆ ਫਿਰ ਪਤਾ ਲੱਗਿਆ। ਦੂਜੇ ਦਿਨ ਵੀ ਬੱਠਲ 'ਚ ਕੱਟੀ ਵਾਸਤੇ ਨੀਰਾ ਧਰਿਆ ਪਿਆ ਸੀ, ਉਹਦੇ ਉੱਤੇ ਮਤਲਬ ਇੰਨੇ ਗੜੇ ਤੜਕੇ ਦੂਜੇ ਦਿਨ ਵੀ ਚੱਕੇ, ਇੰਨੇ ਗੜੇ ਸੀਗੇ।
ਅੱਛਾ। ਹੂੰ ਤੇ ਫਸਲ ਕਿੱਥੇ ਛੱਡਦੇ ਇੰਨੇ ਗੜੇ?
ਫਸਲ ਕਿੱਥੇ ਜੀ, ਫਸਲ ਤਾਂ ਆਹ ਸਾਰੀ ਆਹ ਦੇਖੋ, ਆਹ ਇਸੇ ਰੋਟੀ ਕਰਤੀ ਸਾਰੀ ਇਹ।
ਇਹ ਐਂ ਘਟਦੀ ਹੈ ਨਾ ਤਾਂ ਤੋਂ ਮਤਲਬ ਸਾਰੀ ਜਮੀ। ਹਾਂ
ਆਹ ਬੱਲੀ ਕੋਈ ਦੀਂਦੀ ਜਿਹੜੀ ਦੀਂਦੀ ਹੈ, ਇਹ 'ਚ ਵੀ
ਜਿਹੜੀ ਬੱਲੇ 'ਚ ਵੀ ਦਾਣੇ
ਹਾਂ।
ਦਾਣਾ ਨਹੀਂ ਕੋਈ,
ਨਹੀਂ ਹੈਗੇ ਜੀ।
ਅੱਛਾ, ਜਿਹੜੀਆਂ ਵੀ ਬੱਲੀਆਂ ਰਹਿ ਗਈਆਂ ਉਹਨਾਂ 'ਚ ਦਾਣੇ ਵੀ ਨਹੀਂ ਛੱਡੇ ਉਹਨਾਂ 'ਚ।
ਉਹਨਾਂ 'ਚ ਵੀ ਕੋਈ ਦਾਣਾ ਨਹੀਂ। ਨਹੀਂ ਜੀ, ਉਹਨਾਂ 'ਚ ਵੀ ਕੁਛ ਨਹੀਂ ਛੱਡਿਆ।
ਹੂੰ ਖੇਤੀਬਾੜੀ ਸਿਰ ਤੋਂ ਆ ਜਾਂ ਫਿਰ ਹੋਰ ਵੀ ਕੋਈ?
ਹਾਂ, ਖੇਤੀਬਾੜੀ ਸਿਰ 'ਤੇ ਆ ਇਕੱਲੇ ਸਾਰੇ, ਇਸੇ ਸਿਰ 'ਤੇ ਹੀ ਇਕੱਲੇ।
ਇਹਦੇ ਸਿਰ ਤੋਂ ਹੀ ਆ। ਫੇਰ ਹੁਣ ਅਗਲਾ ਕਿਵੇਂ ਚੱਲਣਾ? ਚੌਵੀ ਕਿੱਲਿਆਂ ਦਾ ਕਿਹੜਾ ਖਰਚਾ, ਕਿਹੜਾ ਥੋੜਾ ਹੁੰਦਾ?
ਅਗਲਾ ਚਲੋ ਖਰਚਾ ਬਥੇਰਾ ਹੁੰਦਾ ਜੀ, ਖਰਚਾ ਤਾਂ ਖਰਚਾ ਤਾਂ ਹੁਣ ਕੀ ਅੰਦਾਜ਼ਾ ਕੋਈ ਖਰਚਾ ਜੱਟ ਦਾ ਕਿਹੜਾ ਅੰਦਾਜ਼ਾ ਕੋਈ।
ਕਿੰਨੇ ਕਿੰਨਾ ਕੁ ਹੋ ਗਿਆ ਖਰਚਾ?
ਹੁਣ ਹਿਸਾਬ ਉਦੋਂ ਕਰਾਂਗੇ ਜਦੋਂ ਮਤਲਬ ਫਸਲ ਵੇਚਾਂਗੇ ਸਰ।
ਤੇ ਫਸਲ ਤਾਂ ਹੈ ਨਹੀਂ ਫਿਰ ਵੇਚੋਂ ਕੀ ਐਤਕੀ?
ਬਸ ਫਿਰ ਹੁਣ ਖਰਚਾ ਸਿਰ ਹੀ ਪੈ ਗਿਆ। ਆੜ੍ਹਤੀਏ ਨੂੰ ਆਖਿਆ, ਬਾਣੀਏ ਨੂੰ ਆਖਿਆ ਵੀ ਭਾਈ ਹੁਣ ਥੋੜ੍ਹਾ ਜਿਹਾ ਲੇਟ ਹੀ ਝਾਕ ਕਰੀ ਪੈਸਿਆਂ ਦੀ, ਜੇ ਹੁਣ ਤਾਂ ਫਸਲ ਤਾਂ ਮਰ ਗਈ, ਹੁਣ ਦੇਖੋ ਕਿਹੜੇ ਲੋਟ ਚੱਲੂਗਾ ਕੰਮ।
ਹੂੰ ਹੋਰ ਵੀ ਬ- ਬੜਾ ਕੁਛ ਵਿੱਢੀ ਬੈਠਾ ਹੁੰਦਾ ਘਰ, ਵਿੱਢੀ ਬੈਠਾ ਵਿਆਹ ਬੂ, ਅਗਲਾ ਕਹਿੰਦਾ ਵੀ ਇਹਦੇ ਸਿਰ ਤੋਂ ਕਣਕ ਸਿਰ ਤੋਂ ਕਰ ਲਾਂਗੇ।
ਹਾਂ ਜੀ, ਹਾਂ ਜੀ, ਬੜੇ ਬਹੁਤ ਕੁਛ ਵੱਢਿਆ ਹੁੰਦਾ ਹੈਗਾ ਜ਼ਿਮੀਂਦਾਰ ਦਾ, ਚੱਲਦਾ ਹੀ ਮਤਲਬ ਫਸਲ ਤੋਂ ਹੈ, ਆਸ ਹੁੰਦੀ ਹੈ ਕਿ ਫਸਲ 'ਤੇ ਵੀ ਆ ਰਹੀ ਹੈ। ਹੁਣ ਹੁਣ ਜਮਾਂ ਮੌਕੇ 'ਤੇ ਆ ਕੇ ਰੱਬ ਨੇ ਕੁਦਰਤ ਨੇ ਮਾਰ ਕਰਤੀ ਜਿਹੜੀ ਲੋਕਾਂ ਦੀ, ਇਹ ਇਹ ਬਹੁਤ ਨਜਾਇਜ਼ ਹੋ ਗਈ।
ਹਾਂ। ਹੂੰ
ਇਹ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਇਹਨੂੰ ਕੋਈ ਪ੍ਰਸ਼ਾਸਨ ਦੇਖਭਾਲ ਕਰੇ ਇਹਦੀ, ਸਹੀ ਮਾਰ ਵਾਲਿਆਂ ਨੂੰ ਸਹੀ ਪੈਸਾ ਮਿਲੇ।
ਹੂੰ ਪਹਿਲਾਂ ਵੀ ਹੋਈ ਹੈ ਕੋਈ ਮਾਰ ਤੁਹਾਡੇ ਇਹ ਆਹ?
ਪਹਿਲਾਂ ਪਹਿਲਾਂ ਬੜਾ ਚਿਰ ਹੋ ਗਿਆ, ਉਦੋਂ ਹੋ ਗਿਆ ਤਾਂ ਹਾਂ ਹੋ- ਹਾਂ, ਪਚਾਨਵੇਂ ਚ ਹੋਈ ਹੋ ਤਾਂ।
ਅੱਛਾ, ਕਣਕ ਦੀ। ਉਦੋਂ ਹੋਈ ਸੀ?
ਹਾਂ।
ਮਿਲਿਆ ਸੀ ਕੁਛ ਕਿ ਨਹੀਂ?
ਹਾਂ, ਉਦੋਂ ਤਾਂ ਮਿਲਿਆ ਸੀ ਕੁਛ ਨਾ ਕੁਛ।
ਹਾਂ, ਕੁਛ ਨਾ ਦਿੱਤਾ ਸੀ।
ਹਾਂ ਜੀ, ਹਾਂ।
ਕਿੰਨੇ ਆ ਬਾਈ ਜੀ?
ਚਾਰ ਕਿੱਲੇ।
ਆਪਦੇ ਹੀ ਠੇਕੇ ਤੇ?
ਆਪਦੇ ਹੈ ਜੀ।
ਕੀ ਬਣੇ ਵਿੱਚੋਂ, ਕੁਛ ਹੈ?
ਨਹੀਂ ਜੀ, ਕੁਛ ਨਹੀਂ, ਸਾਰੀ ਨਾਲ ਖਰਾਬ ਖਤਮ ਹੋ ਗਈ।
ਸਾਰੀ ਦੀ ਸਾਰੀ ਗਈ?
ਹਾਂਜੀ।
ਤੇ ਇਹਦੇ ਸਿਰੋਂ ਆ ਬਾਈ ਜਾਂ ਫਿਰ ਹੋਰ?
ਨਾ ਜੀ, ਇਹ ਖੇਤੀ ਤੇ ਨਿਰਭਰ ਹਾਂ ਜੀ, ਹੋਰ ਕੋਈ ਕੰਮ- ਹਾਂਜੀ।
ਕੱਲੀ ਖੇਤੀ ਸਿਰ? ਫਿਰ ਕਿਵੇਂ ਚੱਲਣਾ ਹੁਣ ਕੰਮ ਅੱਗੇ?
ਬਸ ਜੀ, ਦੇਖਦੇ ਹਾਂ, ਟਾਈਮ ਪਾਸ ਹੈ ਜਿਵੇਂ ਹੋਊਗਾ ਜੀ, ਕੋਈ ਖਾਣ ਨੂੰ ਵੀ ਨਹੀਂ ਬਚੀ ਜੀ ਹੁਣ ਤਾਂ।
ਅੱਛਾ, ਖਾਣ ਨੂੰ?
ਨਹੀਂ ਜੀ, ਖੇਤੋਂ ਵੀ ਹੈ ਹੀ ਨਹੀਂ ਜੀ ਕੁਛ, ਬੱਲੀਆਂ ਸਾਰਾ ਕੁਛ, ਦਾਣੇ ਖਤਮ ਹੋ ਗਏ ਸਾਰੇ, ਬੱਲੀਆਂ 'ਚ ਹੈ ਹੀ ਨਹੀਂ ਜੀ ਕੁਛ।
ਹੂੰ, ਸਾਰੀ ਦੀ ਸਾਰੀ ਗਈ।
ਸਾਰੀ।
ਕੋਈ ਆਇਆ ਪ੍ਰਸ਼ਾਸਨਿਕ ਅਧਿਕਾਰੀ?
ਨਹੀਂ ਜੀ, ਕੋਈ ਨਹੀਂ।
ਕੋਈ ਆ ਕੇ ਸਾਰ ਲਈ ਹੋਵੇ ਕਿਸੇ ਨੇ ਵੀ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਆਇਆ ਜੀ।
ਕੁਛ ਵੀ ਕੋਈ ਵੀ ਨਹੀਂ?
ਨਹੀਂ ਜੀ, ਕੋਈ ਨਹੀਂ ਆਇਆ।
ਕਿੰਨੀ ਹੈ ਬਾਈ ਜੀ?
ਸੱਤ ਏਕੜ ਜੀ।
ਆਪਦੀ ਠੇਕੇ ਤੇ?
ਆਪਦੀ।
ਤੇ ਕੀ ਬਚਿਆ ਬਾਈ?
ਸੱਤੇ ਸੱਤੇ ਖਰਾਬ ਹੋ ਗਈ।
ਸੱਤੇ ਸੱਤੇ?
ਹਾਂਜੀ।
ਕਿੰਨੇ ਕਿੰਨੇ ਖਰਾਬ, ਕੁਛ ਮਾੜਾ ਮੋਟਾ ਕੁਛ ਕਿ ਨਹੀਂ?
ਨਾ ਵੀ, ਕੁਛ ਨਹੀਂ ਬਚਿਆ।
ਕੁਛ ਵੀ ਨਹੀਂ ਬਚਿਆ?
ਨਾ, ਜ਼ਿਆਦਾ ਉਧਰ ਗੜੇ ਦੀ ਮਾਰ ਵੀ ਮੰਨ ਕੇ ਚਲੋ ਜਿਹੜੀ ਆਹ ਸਾਈਡ ਰਹਿ ਗਈ ਇੱਧਰ ਨੂੰ, ਕੋਰ ਵਾਲੇ ਗੜੇ ਚ, ਚੋਰ ਵਾਲੇ ਗੜੇ ਨੂੰ।
ਹੂੰ।
ਠੀਕ ਹੈ, ਉਧਰ ਬਹੁਤ ਜ਼ਿਆਦਾ ਆ।
ਸਾਰੀ ਦੀ ਸਾਰੀ ਗਈ?
ਹੂੰ।
ਤੇ ਕਿਹਦੇ ਸਿਰੋਂ ਬਾਈ ਸਾਰਾ ਕੰਮ?
ਖੇਤੀ ਤੇ ਹੈ ਬਈ ਸਰ।
ਸਾਰੇ ਖੇਤੀ ਦੇ ਨਿਰਭਰ।
ਹੂੰ।
ਫਿਰ ਹੁਣ ਖ- ਖਰਚਾ ਪਾਣੀ ਕਿਵੇਂ?
ਖਰਚਾ ਪਾਣੀ ਬਸ ਹੋਇਆ ਹੀ ਆ, ਜੇ ਕੋਈ ਦੇਤੀ ਮਾਰ ਤਾਂ ਠੀਕ ਆ, ਨਹੀਂ ਬਸ।
ਪਸ਼ੂਆਂ ਨੂੰ ਵੀ ਚਾਹੀਦਾ, ਆਪ ਨੂੰ ਵੀ ਚਾਹੀਦਾ।
ਪਸ਼ੂਆਂ ਦਾ ਵੀ ਹਰਾ ਚਾਰਾ ਸਾਰਾ ਖਰਾਬ ਹੋਇਆ, ਤੂੜੀ ਵੀ ਨਹੀਂ ਬਣਦੀ ਬਈ ਇਹ ਚੋਂ। ਜੇ ਮੰਨ ਕੇ ਚਲੋ ਦੋ ਟਰਾਲੀਆਂ ਬਣਨੀਆਂ ਸੀ, ਅੱਧੀ ਟਰਾਲੀ ਵੀ ਨਹੀਂ ਬਣਦੀ ਹੁਣ।
ਹੂੰ।
ਹੈਂ, ਅੱਧ ਵੀ ਨਹੀਂ ਲਿਆ ਚ।
ਸਭ ਗਿਆ ਸਾਰਾ। ਕਿੰਨੀ ਹੈ ਬਾਈ ਜੀ ਤੁਹਾਡੀ?
ਆਪਣੇ ਕੋਲ ਇੱਕ ਕਿੱਲਾ ਜੀ ਆਪਦਾ, ਤਿੰਨ ਕਿੱਲੇ ਠੇਕੇ ਤੇ ਆ।
ਇੱਕ ਆਪਦਾ ਗਾ, ਤਿੰਨ ਠੇਕੇ ਤੇ।
ਹਾਂਜੀ।
ਤੇ ਕੀ ਬਚਿਆ ਉਹ ਚੋਂ?
ਕੁਛ ਨਹੀਂ ਹੈਗਾ ਜੀ।
ਕੁਛ ਵੀ ਨਹੀਂ ਬਚਿਆ?
ਨਾ ਜੀ।
ਸਾਰਾ ਦਾ ਸਾਰੀ ਗਈ?
ਸਾਰਾ ਖਤਮ ਹੈ।
ਠੇਕੇ ਕਿ- ਕਿੰਨੀ ਰੇਟ, ਕੀ ਰੇਟ ਨੂੰ ਸੀ?
ਪੰਜਾਹ ਹਜ਼ਾਰ ਨੂੰ ਸੀ।
ਉਹ ਵੀ ਪੱਲੇ ਪੈ ਗਿਆ?
ਹਾਂਜੀ।
ਖਰਚਾ ਕਿੰਨਾ ਕੁ ਹੋ ਗਿਆ?
ਖਰਚੇ ਤੇ ਹੋ ਹੀ ਜਾਂਦੇ, ਹੁਣ ਅਸੀਂ ਤਾਂ ਅਨਪੜ੍ਹ ਬੰਦੇ ਆ, ਖੇਤੀ ਖੇਤੀ ਦੇ ਗੱਲੋਂ।
ਅੱਛਾ।
ਹਾਂ, ਪਹਿਲਾਂ ਨਰਮਾ ਸੀ, ਨਰਮਾ ਵੀ ਤਿੰਨ ਮਣੇ ਦਾ ਹੋਇਆ ਸੀ।
ਅੱਛਾ, ਉਹ ਵੀ ਖਰਾਬ ਹੀ ਹੋਇਆ?
ਉਹ ਵੀ ਖਰਾਬ ਹੋ ਗਿਆ ਸਾਰਾ।
ਮਿਲਿਆ ਫਿਰ ਉਹਦਾ ਕੁਛ ਕਿ ਨਹੀਂ?
ਉਹਦਾ ਕੁਛ ਨਹੀਂ ਮਿਲਿਆ ਜੀ।
ਕੁਛ ਨਹੀਂ ਮਿਲਿਆ। ਕਿੰਨੀ ਆ ਬਾਪੂ ਜੀ ਤੁਹਾਡੀ?
ਸਾਡੇ ਕੋਲੇ ਵੀਹ ਕਿੱਲੇ ਸੀ ਜੀ।
ਅੱਛਾ।
ਤੇਰਾਂ ਕਿੱਲੇ ਠੇਕੇ ਤੇ ਤੇ ਸੀ, ਸੱਤ ਆਪਦੇ ਸੀ।
ਅੱਛਾ।
ਬਸ ਇਹੋ ਜਿਹਾ ਹਾਲ ਹੋ ਰਿਹਾ ਜੀ, ਜਿਹੜੀ ਆਹ ਦੇਖੀ ਹੈ ਤੁਸੀਂ, ਡਾਲ ਨਹੀਂ ਵੱਜਦਾ ਜੀ।
ਹਾਂ। ਅੱਛਾ।
ਗਾਹਾਂ ਵਾਸਤੇ ਫੇਰ ਪੰਗਾ ਲੈ ਲਿਆ ਸੀ, ਹੁਣ ਸੋਚ ਹੋ ਰਹੀ ਹੈ ਜੀ ਵੀ ਕਿੱਥੋਂ ਇੰਨੇ ਪੈਸੇ ਲਿਆ ਕੇ ਦੇਵਾਂਗੇ।
ਹੂੰ
ਬੋਲਿਆ ਵੀ ਨਹੀਂ ਜਾਂਦਾ ਸਮਾਰ ਕੇ, ਇੱਕ ਬਸ ਤੁਰੇ ਫਿਰਦੇ ਆ, ਬੁਰੀ ਹਾਲਤ ਹੋ ਰਹੀ ਹੈ ਜੀ।
ਕਿਉਂਕਿ ਆਪਦੀਆਂ ਅੱਖਾਂ ਸਾਹਮਣੇ ਸਾਰਾ ਕੁਝ ਖੇਰੂ ਖੇਰੂ ਹੁੰਦਾ।
ਹਾਂ। ਮਾ ਤੂੜੀ ਦਾ ਵੀ ਨਹੀਂ ਪ੍ਰਬੰਧ ਜੀ।
ਪਸ਼ੂ ਵੀ ਭੁੱਖੇ?
ਪਸ਼ੂ ਕਿਦੋਂ ਆਪ ਵੀ ਭੁੱਖੇ ਆ, ਪਸ਼ੂ ਤਾਂ ਭੁੱਖੇ ਰਹਿਣ ਜੀ ਹੈਂ।
ਕੀ ਰੇਟ ਨੂੰ ਸੀ ਬਾਪੂ ਠੇਕੇ ਤੇ?
ਅਸੀਂ ਤਾਂ ਜੀ ਬਵੰਜਾ ਤਰਵੰਜਾ ਨੂੰ ਲੈਤੀ ਸੀ, ਐਵੇਂ ਕਹਿ ਦਈਏ, ਉਹ ਸ- ਸੀਰੇ ਦਾ ਹੀ ਲੈਤਾ ਸੀ ਵਾਹਣ ਜੀ।
ਹਾਂ।
ਬਹੁਤ ਭੈੜੀ ਹਾਲਤ ਹੈ ਜੀ।
ਤੇ ਉਹ ਵੀ ਸਾਰਾ ਆਪਦੇ ਪੱਲੇ ਪੱਲੇ ਪੈ
ਹਾਂ, ਸਾਰਾ ਇੱਕੋ ਹੀ ਟੱਕ ਸੀ ਜੀ ਵੀਹ ਕਿੱਲਿਆਂ ਦਾ।
ਅੱਛਾ।
ਨਾਲ ਨਾਲ ਆਪਦੀ ਲੱਗਦੀ ਸੀ ਸੱਤ ਕਿੱਲੇ।
ਹਾਂ।
ਐਂ ਸੀ ਦੋ ਮਣ ਦਾਣੇ ਹੋ ਜਾਣਗੇ, ਜਵਾਕ ਪਾਲ ਲਾਂਗੇ।
ਹੂੰ।
ਪਰ ਰੱਬ ਨੂੰ ਚੰਗਾ ਹੀ ਨਹੀਂ ਲੱਗਿਆ।
ਬਾਪੂ ਜੀ, ਇਹਦੇ ਸਿਰ ਤੋਂ ਹੀ ਆ ਜਾਂ ਕੋਈ ਹੋਰ ਵੀ ਹੈ ਕੋਈ?
ਨਾ ਜੀ, ਸਿਰ ਤੇ ਹੋਰ ਕੀ, ਸਾਡੇ ਕਾਰਖਾਨੇ ਚੱਲਦੇ ਨੇ, ਅਸੀਂ ਤਾਂ ਬਸ ਆਈ ਆ। ਮੈਂ ਤਾਂ ਬਾਹਠ ਤਰੇਹਠ ਸਾਲ ਦਾ ਹੋ ਗਿਆ।
ਹੂੰ।
ਅਸੀਂ ਜਵਾਕ ਪਾਲੀ ਗਏ ਸੀ, ਪਹਿਲਾਂ ਕਿਤੇ ਨਹੀਂ ਐਡੀ ਬਿਪਤਾ ਪਈ ਸੀ, ਪਰ ਤੋਕੀ ਤੇ ਰੱਬ ਨੇ ਜਮਾ ਐਨ ਘਰੋਂ ਲੈ ਗਿਆ।
ਹੂੰ। ਜਮਾ, ਕਿਉਂਕਿ ਹੁਣ ਤਾਂ ਦਿਨ ਵੀ
ਹਾਂ, ਬਸ ਅੱਜ ਵੱਢਣੀ ਸੀ ਸਾਰੀ ਜੀ।
ਸਾਰੀ ਦੀ ਸਾਰੀ?
ਸਾਰੀ, ਤੇ ਮਸ਼ੀਨ ਪੱਕੀ ਕਰ ਲਈ ਸੀ, ਆਉਂਦੇ ਸੀ, ਪਰ ਕਿਤੋਂ ਫਿਰ ਰੱਬ ਨੂੰ ਚੰਗਾ ਹੀ ਨਹੀਂ ਲੱਗਿਆ ਹਨਾ।
ਹੂੰ।
ਜਿਵੇਂ ਤਾਂ ਜੇਬ 'ਚ ਪਏ ਪੈਸੇ ਰੱਬ ਆਪ ਹੀ ਕੱਢ ਕੇ ਲੈ ਗਿਆ।
ਹਾਂ, ਆਪ ਹੀ ਲੈ ਗਏ ਜੀ ਕੱਢ ਕੇ।
ਫਿਰ ਕਿਵੇਂ ਚੱਲੂ ਬਾਪੂ ਜੀ ਹੁਣ ਫਿਰ ਗਾਹਾਂ ਦਾ?
ਚੱਲਣਾ ਕੀ ਆ, ਪਰਮਾਤਮਾ ਦੀ ਗਾਹਾਂ ਨੂੰ ਆਏ ਆ, ਬਸ ਉਮੀਦ ਕਰ ਲਾਉਂਦੇ ਆ। ਜੱਟਾਂ ਦਾ ਸਾਡਾ ਐਂ ਹੁੰਦਾ ਗਾ ਵੀ ਚੱਲ ਗਾਹਾਂ ਨੂੰ ਦੇ ਦੂ ਦੋ ਮਣ ਦਾਣੇ, ਗਾਹਾਂ ਨੂੰ ਦੇ ਦੂ, ਐਂ ਵੇਲਾ ਟੱਪੀ ਜਾਂਦਾ।
ਹੂੰ
ਹੋਰ ਹੁਣ ਮਰਿਆ ਤਾਂ ਜਾਂਦਾ ਨਹੀਂ ਹੈ। ਹਾਂ, ਵਿੱਚ ਮਾਰ ਬਥੇਰੇ ਜਾਂਦੇ ਨੇ ਭਾਈ।
ਹੂੰ
ਚਲ ਹੁਣ ਵੇਲਾ ਹੀ ਟਪਾਉਣਾ ਜੀ। ਹੈ
ਉਹਨੂੰ ਵੀ ਨਹੀਂ ਜੀ ਕਰਦਾ ਹੋਣਾ ਵੀ ਆ।
ਖੇਤ ਕਿਹੜਾ ਜੀ, ਖੇਤ ਬਸ ਨਾ ਘਰੇ ਟਿਕਿਆ ਜਾਂਦਾ ਨਾ ਖੇਤ। ਵਗ ਜਾਂਦੇ ਹਾਂ ਗੇੜਾ ਜਿਹਾ ਦੇ ਕੇ ਫੇਰ ਘਰੇ ਆ ਕੇ ਪੈ ਜਾਂਦੇ ਹਾਂ ਬਸ।
ਸਾਰੇ
ਹਾਂ, ਬਹੁਤ ਹਾਲਤ ਭੈੜੀ ਹੈ ਜੀ।
ਕਿੰਨੀ ਹੈ ਬਾਈ ਤੁਹਾਡੀ?
ਚੌਦਾਂ ਕਿੱਲੇ ਜੀ।
ਤੇ ਕੀ ਬਚਿਆ ਕੁਝ?
ਨਾ, ਕੁਛ ਨਹੀਂ ਬਚਿਆ ਜੀ।
ਹਾਂਜੀ?
ਕੁਛ ਨਹੀਂ ਬਚਿਆ ਜੀ।
ਕਿੰਨੇ ਆਪਦੇ ਸੀ ਜਾਂ
ਸਾਡੇ ਨੌ ਕਿੱਲੇ ਠੇਕੇ ਜੀ, ਪੰਜ ਆਪਦੇ ਜੀ।
ਕੀ ਰੇਟ ਨੂੰ ਆ?
ਪੈਂਹਠ ਹਜ਼ਾਰ ਨੂੰ ਜੀ।
ਪੈਂਹਠ ਹਜ਼ਾਰ ਨੂੰ ਠੇਕੇ ਤੇ?
ਹਾਂਜੀ।
ਠੇਕਾ ਹੀ ਫਿਰ ਪੱਲੇ?
ਹੋਰ ਪੱਲੇ ਹੀ ਪੈ ਗਏ ਸਾਰੇ ਜੀ।
ਕੁਛ ਪਰਸੈਂਟ ਮਾੜੀ ਮੋਟੀ ਨਿਕਲਣ ਜੋਗਾ ਹੈ ਕਿ ਕੁਛ?
ਆਹੀ ਹੈ, ਪੰਜ ਚਾਰ ਮਣੀ ਹੈ ਯਾਰ ਜੀ।
ਪੰਜ ਚਾਰ ਮਣੀ?
ਹਾਂਜੀ।
ਉਹ ਵੀ ਗਿਆ ਸਾਰਾ?
ਹੋਰ ਜੀ।
ਕਿੰਨੀ ਆਈ ਤੁਹਾਡੀ?
ਦਸ ਏਕੜ ਜੀ।
ਆਪਦੀ ਹੈ ਠੇਕੇ ਤੇ?
ਆਪਦੀ ਹੈ ਜੀ।
ਤੇ ਕੀ ਬਚਿਆ ਉਹ 'ਚੋਂ?
ਬਚਣਾ ਤਾਂ ਕੀ ਆ, ਕੋਈ ਹੈਗੀ ਹੈ ਕੋਈ ਦਸ ਮਣ ਪੰਦਰਾਂ ਮਣ ਕਿੱਲੇ ਦੀ ਕਣਕ।
ਮਾੜੀ ਮੋਟੀ ਜਿਹੜੀ?
ਹਾਂਜੀ।
ਉਹਦਾ ਫਿਰ ਕੋਈ ਖਰਚਾ ਵੀ ਨਹੀਂ ਮੋੜਦੀ?
ਨਹੀਂ, ਖਰਚਾ ਨਹੀਂ ਮੁੜਦੀ ਜੀ।
ਕਿੰਨਾ ਖਰਚਾ ਹੋ ਗਿਆ ਹੁਣ ਤੱਕ?
ਖਰਚਾ ਤਾਂ ਬਥੇਰਾ ਹੋ, ਖਰਚਾ ਤਾਂ ਜੀ ਸਾਰੀ ਫਸਲ ਪੱਕ ਗਈ ਸੀ, ਸਿਰੇ ਤੇ ਆ ਗਈ ਸੀ, ਹੁਣ ਤਾਂ ਵੱਢਣੀ ਸੀ ਬਸ।
ਹੂੰ ਮਸ਼ੀਨ ਮਤਲਬ ਤੇ ਲੱਗੀ ਨਹੀਂ ਹੋਊ, ਦੋ ਚਾਰ ਦਿਨਾਂ 'ਚ ਹੀ ਲਾਉਣੀ?
ਹਾਂ, ਮਸ਼ੀਨ ਤਾਂ ਲਾ ਦੇ, ਅੱਜ ਲਾ ਦੇ, ਸਵੇਰੇ ਲਾ ਦੇ ਬਸ ਜੀ। ਹੁਣ ਬਹੁਤ ਲੋੜ ਤੋਂ ਵੱਧ ਨੁਕਸਾਨ ਹੋਇਆ।
ਖੇਤੀਬਾੜੀ ਸਿਰੋਂ ਬਾਪੂ ਜੀ ਜਾਂ ਹੋਰ ਵੀ ਕੋਈ ਹੈ ਧੰਦਾ?
ਖੇਤੀਬਾੜੀ ਦਾ ਸਾਰਾ ਕੰਮ ਹੀ ਖੇਤੀਬਾੜੀ ਦਾ ਸਾਰਾ, ਸਾਰੇ ਪਰਿਵਾਰ ਦਾ।
ਅੱਛਾ।
ਹਾਂ, ਇਹ ਕਿਤੇ
ਖੇਤੀ ਤੇ ਇਹਦੇ ਸਿਰ ਤੇ ਚੱਲਦਾ। ਫਿਰ ਹੁਣ ਕਿਵੇਂ ਚੱਲੂ ਅੱਗੇ ਬਾਪੂ?
ਅੱਗੇ ਦਾ ਫਿਰ ਅੱਗੇ ਤਾਂ ਉਹ ਸੀ ਜਿਵੇਂ ਕਿਤੋਂ ਫੜ ਕੇ ਉਹ ਕਰਦੇ, ਹੁਣ ਕੋਈ ਵੇਖਾਂਗੇ ਆੜ੍ਹਤੀਏ ਪੈਸੇ ਤੋਂ ਦੇਊਗਾ ਕਿ ਨਾ ਦੇਊਗਾ, ਕਿਵੇਂ ਸਿਸਟਮ ਚੱਲੂਗਾ, ਉਹਦਾ ਰੱਬ ਦੀ ਮਰਜ਼ੀ ਆ।
ਪਰ ਰੱਬ ਦੀਆਂ ਅੱਖਾਂ ਸਾਹਮਣੇ ਸਾਰਾ ਕੁਝ।
ਹਾਂਜੀ ਹਾਂ, ਟਾ ਹਾਂ ਢਹਿ ਢੇਰੀ ਹੋ ਗਿਆ ਜੀ। ਬਹੁਤ ਵੱਡੀਆਂ ਆਸਾਂ ਸੀ ਕਣਕ ਤੋਂ, ਕਣਕ ਹੀ ਬਹੁਤ ਚੰਗੀ ਸੀ, ਸੱਠ ਮਣ ਕਿੱਲੇ ਲਗਭਗ ਕਣਕ ਸੀ।
ਬੰਦਾ ਪਾਲਦਾ ਹੀ ਪੁੱਤਾਂ ਵਾਂਗੂ।
ਹਾਂਜੀ ਹਾਂ, ਬਾਕੀ ਇਹ ਕਈ ਪਿੰਡਾਂ ਤੋਂ ਇੱਥੋਂ ਚੇਹਰਿਆਂ ਵਾਲੀ, ਟਾਹਣੀਆਂ, ਜਿਵੇਂ ਮੀਆਂ ਵੀਰੇ ਵਾਲਾ, ਭਲਿਆਈ, ਨਾਮਾਨੰਦੀ, ਲਾਲਿਆਂ ਵਾਲੀ, ਵੱਡੇ ਭੰਮੇ, ਛੋਟੇ ਭੰਮੇ, ਕੋਰ ਵਾਲਾ, ਚਚੋਹਰ, ਦਲੇਰ ਵਾਲਾ, ਇਹਨਾਂ ਪਿੰਡਾਂ 'ਚ ਬਹੁਤ ਜ਼ਿਆਦਾ ਨੁਕਸਾਨ।
ਸਾਰੇ ਮਤਲਬ ਜਮੀ ਗਈ।
ਹਾਂਜੀ ਹਾਂਜੀ, ਬਿਲਕੁਲ ਹੀ ਹਾਂਜੀ।
ਕਿੰਨੀ ਆ ਬਾਪੂ ਜੀ ਤੁਹਾਡੀ?
ਸਾਡੇ ਕੋਲ ਜੀ ਦਸ ਕਿੱਲੇ ਆ।
ਆਪਦੇ ਕਿ ਠੇਕੇ ਤੇ?
ਪੰਜ ਠੇਕੇ ਤੇ ਹੈ।
ਹਾਂ।
ਪੰਜ ਹੈਗੇ ਆਪਦੇ।
ਤੇ ਫਿਰ ਕੀ ਬਚਿਆ ਉਹ ਚੋਂ?
ਬਚਣਾ ਕੀ ਹੈ ਜੀ, ਆਹੀ ਕੁਛ ਹੈਗਾ। ਪੈਂਹਠ ਹਜ਼ਾਰ ਨੂੰ ਠੇਕੇ ਤੇ ਸੀਗਾ।
ਹੂੰ।
ਹੁਣ ਤਾਂ ਬਸ ਤਿੰਨ ਦਿਨਾਂ ਦੀ ਨੀਂਦ ਹੀ ਨਹੀਂ ਆਉਂਦੀ ਅੱਖ ਨੂੰ ਜੀ।
ਅੱਛਾ।
ਗਾਹਾਂ ਠੇਕੇ ਤੇ ਲੈ ਸਾਡਾ, ਉਹਦਾ ਕਿਵੇਂ ਕਰਾਂਗੇ?
ਗਾਹਾਂ ਲੈ ਸਕਦੇ।
ਹੋਰ ਉਹਦੀ ਸੋਚ ਹੋ ਰਹੀ ਹੈ ਪੈਸੇ ਭਰਨ ਦੀ, ਉਹ ਵੀ ਉਸੇ ਦੇ ਸਿਰ ਤੇ ਸੀ ਵੀ ਹੋ ਜੂ ਸਾਰਾ। ਕਿਰਾਏ ਤੇ ਪਹਿਲਾਂ ਕੰਮ ਕਰਾਇਆ ਸੀ, ਖਰਚਾ ਬਹੁਤ ਹੋਇਆ ਸੀ ਉਹ ਤੇ।
ਅੱਛਾ।
ਹਾਂ, ਕਿਰਾਏ ਤੇ ਕਰਾਇਆ ਸੀ।
ਸਾਰਾ ਕਿਰਾਏ ਤੇ ਕਰਾਇਆ? ਹਾਂ।
ਹੁਣ ਫਿਰ ਕੋਈ ਬਸ ਤਾਂ ਹੈ ਨਹੀਂ ਜੀ, ਜੇ ਕੋਈ ਸਰਕਾਰ ਦੇ ਦੂਗੀ ਤਾਂ ਠੀਕ ਹੈ ਜੀ, ਮੁਆਵਜ਼ਾ ਹੈ, ਨਹੀਂ ਤਾਂ ਤੈਨੂੰ ਪਤਾ ਹੀ ਹੈ ਭਰਾ, ਬੈਠੇ ਆਂਗੇ ਉਹਦਾ ਹੋਰ ਕੀ ਹੈ।
ਇਹਦਾ ਬੰਦਾ ਵਾਂਗੂ ਪਾਲੀ ਹੋਈ ਫਸਲ।
ਹੈਂ? ਹਾਂ, ਬਾਕੀ ਸਿਰੇ ਹੁਣ ਹੋਰ ਹੈ, ਹੁਣ ਆ ਵਢਾਵਾਂਗੇ, ਨਾਲੇ ਖਰਚਾ ਇਹ ਪਊ ਉੱਤੇ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਤਾਂ ਇਹ ਨਹੀਂ ਮਤਲਬ ਵੀ ਵੀ ਵੱਢੀ ਜਾਵੇ, ਇਹ ਵੀ ਮਸਾਂ ਵੱਢਣਗੇ ਹਲੇ। ਹੈਂ, ਬਹੁਤ ਬੁਰਾ ਹਾਲ ਆ ਜੀ।
ਉਹਦੇ ਚੋਂ ਬਚਿਆ ਕੋਈ ਮਾੜਾ ਮੋਟਾ ਕਿ ਨਹੀਂ?
ਦਾਣਾ ਤਾਂ ਜੀ ਭੋਰ ਭੋਰ ਦੇਖਿਆ ਬੱਲੀ 'ਚ, ਜਿਹੜੇ ਮੋਟੇ ਦਾਣੇ ਸੀ ਉਹ ਤਾਂ ਯਾਰ ਸਾਰੇ ਕੱਢ ਕੇ ਬਾਹਰ ਸਿੱਟਤੇ ਆ, ਥੱਲੇ ਕਰੀ ਪਿਆ ਦੇਖ ਲਓ ਪਸੰਦੀ। ਜਿਹੜੇ ਬਰੀਕ ਜਿਹੀ ਜਿਹੜੀ ਮੱਖੀ ਕਹਿੰਦੇ ਨੇ ਬਾਣੀਆਂ ਬਾਹਰ ਕੱਢ ਕੇ ਹਿੱਲ ਦਿੰਦੇ ਆ, ਉਹ ਮੱਖੀ ਵਾਲੇ ਦਾਣੇ ਬਚੇ ਆ ਸਾਡੇ ਤਾਂ।
ਅੱਛਾ।
ਉਹ ਵੀ ਮਸ਼ੀਨ ਨਾਲ ਕੱਢਣੇ ਨਹੀਂ ਹਨਾ। ਆਹ ਇੱਥੇ ਹੁਣ ਭੋਰ ਕੇ ਸਕਦੇ ਬੱਲੀ ਚੋਂ ਉਹੀ ਦਾਣੇ ਆ ਬਰੀਕ ਜਿਹੜੇ ਚਾਰ ਚਾਰ ਹੁੰਦੇ, ਜਿਹੜੇ ਥੱਲੇ ਰਹਿ ਜਾਂਦੇ ਹੁੰਦੇ ਆ, ਉਹ ਦਾਣੇ ਆਗੇ। ਦੂਜੇ ਦਾ ਮੋਟੇ ਦਾਣੇ ਤਾਂ ਸਾਰੇ ਭੋਰ ਤੇ। ਤੂੜੀ ਦੀ ਵੀ ਬੇਆਸ ਆ ਜੀ।
ਕਰਜ਼ਾ ਕੱਪਾ ਪਿਛਲਾ ਵੀ ਹੈ ਕਿ ਨਹੀਂ?
ਕਰਜ਼ਾ ਜੀ ਸਿਕਿਉਰਿਟੀ ਸੱਪੇ ਤੇ ਸਾਰੀ ਹੈ ਜੀ।
ਅੱਛਾ।
ਸੇਠਾਂ ਦਾ ਗਾ।
ਹਾਂ।
ਤੇ ਹੁਣ ਦੱਸੋ ਜੀ ਕੀ ਕਰੀਏ?
ਉਹ ਕਿਵੇਂ ਲੈਣਗੇ ਫਿਰ?
ਦੇਖੀ ਜਾਊਗੀ ਗਾਂ ਵਾਲੀ ਫਸਲ 'ਚ, ਦੇਖੀ ਜਾਊ ਪਰਮਾਤਮਾ ਦੀ ਫਸਲ ਹੈ। ਹੁਣ ਕੋਈ ਹੋਰ ਤਾਂ ਉਹਨਾਂ ਦਾ ਬਾਣੀ ਵਿਚਾਰੇ ਆ ਕੇ ਕੋਲ ਵੀ ਸਾਨੂੰ ਹੁਣੇ ਤਰੋ ਉਹਨਾਂ ਦੇ ਵਿਚਾਰਿਆਂ ਦੀ ਫਸਲ ਤੇ ਆਸ ਹੁੰਦੀ ਹੈਗੀ ਹੈ।
ਫਸਲ ਦੀ।
ਹਾਂ, ਚਲੋ ਉਹਨਾਂ ਨੂੰ ਇਹੋ ਜੂ ਗਾਂ ਵਾਲੀ ਵਾਰੀ ਮੋੜ ਲੈਣਗੇ ਉਹਨਾਂ ਨੂੰ, ਚੱਲ ਚਾਰ ਰੁਪਈਏ ਵਿਆਜ ਦੇ ਜੋੜ ਲੈਣਗੇ ਸਾਡੇ ਨਾਲ।
ਇਹ ਹਾਲ ਆ ਹੁਣ ਤਾਂ।
ਸਾਰੇ ਇਹ ਹਾਲ ਆ ਜੀ, ਬਹੁਤ ਬੁਰਾ ਹਾਲ ਆ ਜੀ। ਇਹ ਤਾਂ ਆਖੂਗੇ ਜੀ ਫਸਲ ਕੀ ਮਰਨੋਂ ਆਪ ਬਚਿਆਂਗੇ, ਏਡੇ ਏਡੇ ਮੋਟੇ ਗੜੇ ਸੀਗੇ। ਹਾਂ, ਜਦੋਂ ਪਸ਼ੂ ਪਹਾਰਾ ਬੰਦੇ ਨਾ ਟੋਕਰੇ ਟੂਕਰੇ ਲੈ ਕੇ ਸਿਰਾਂ ਤੇ ਫੇਰ ਮਸਾਂ ਖੋਲੇ ਹੈਗੇ, ਐਡਾ ਬੁਰਾ ਹਾਲ ਸੀਗਾ।